ਅਮਨਦੀਪ ਕੌਰ।
ਮੈਡਮ, ਮੈਂ ਤੁਹਾਡੀ ਵੈਨ ਤੇ ਸਮਰਾਲਾ ਆਈ ਹੈ, ਬਾਜ਼ਾਰ ਬੰਦ ਹੋ ਗਏ, ਕਿਸ ਪਰਪਸ ਲਈ ਆਏ ਤੁਸੀਂ?
ਸਰ, ਅਸੀਂ ਅਵੇਅਰਨੈਸ ਲਈ ਆਏ ਹਾਂ ਤਾਂ ਕਿ ਲੋਕਾਂ ਨੂੰ ਜਾਗਰੂਕ ਕਰੀਏ ਵੀ ਉਹ ਜੋ ਖਾਂਦੇ ਆ, ਫਿਰ ਉਹਦੇ ਵਿੱਚ ਵੀ ਜੋ ਮਿਲਾਵਟ ਵਗੈਰਾ ਵਾ, ਤਾਂ ਕਿ ਉਹਨਾਂ ਨੂੰ ਪਤਾ ਲੱਗੇ, ਬਟ ਉਹ ਪਹਿਲਾਂ ਹੀ ਦੁਕਾਨਾਂ ਬੰਦ ਕਰ ਦਿੰਦੇ ਆ।
ਮੈਡਮ, ਡਰ ਦਾ ਕੋਈ ਕਾਰਨ ਹੁੰਦਾ, ਜਿਵੇਂ ਆਉਂਦੇ ਨੇ ਅਵੇਅਰਨੈਸ ਲਈ ਤੁਸੀਂ ਆਏ ਹੋ, ਤੁਸੀਂ ਕਹਿ ਰਹੇ ਹੋ, ਤੇ ਇਹਨਾਂ ਲੋਕਾਂ ਨੂੰ ਪਤਾ ਕਿਵੇਂ ਲੱਗੂ ਅਵੇਅਰਨੈਸ ਲਈ ਆਏ ਨੇ?
ਹਾਂਜੀ। ਜੇ ਹੁਣ ਸਰ ਦੁਕਾਨਾਂ ਖੋਲ੍ਹਣਗੇ ਤਾਂ ਉਹਨਾਂ ਨੂੰ ਪਤਾ ਲੱਗੇਗਾ ਨਾ ਵੀ ਅਸੀਂ ਕਾਹਦੇ ਲਈ ਆਏ ਹਾਂ, ਬਟ ਉਹਨਾਂ ਨੂੰ ਇਹ ਲੱਗਦਾ ਵੀ ਸੈਂਪਲ ਭਰਨ ਲਈ ਆਏ, ਤਾਂ ਉਹ ਦੁਕਾਨਾਂ ਬੰਦ ਕਰ ਜਾਂਦੇ ਆ।
ਮੈਡਮ, ਹੁਣ ਤੱਕ ਕੋਈ ਸੈਂਪਲਿੰਗ ਕੀਤੀ ਹੈ ਤੁਹਾਡੇ ਵੱਲੋਂ?
ਕਿਸੇ ਦੁਕਾਨ 'ਤੇ ਵਿਜ਼ਿਟ ਕਰਕੇ ਆਏ ਹੋ?
ਨਹੀਂ, ਅਵੇਅਰਨੈਸ ਕੀਤੀ ਆ, ਅਵੇਅਰਨੈਸ ਕੀਤੀ ਗਈ ਹੈ।
ਕਿੰਨੀ ਜਗ੍ਹਾ 'ਤੇ ਰੁਕੇ ਹੋ?
ਦੋ ਤਿੰਨ ਜਗ੍ਹਾ 'ਤੇ।
ਦੋ ਤਿੰਨ ਜਗ੍ਹਾ 'ਤੇ।
ਹਾਂਜੀ।
ਉੱਥੇ ਕੋਈ ਸੈਂਪਲਿੰਗ ਤਾਂ ਨਹੀਂ ਹੋਈ ਮੈਮ?
ਨਹੀਂ, ਸੈਂਪਲਿੰਗ ਕੀਤੀ, ਕੁਆਲਿਟੀ 'ਚ ਕੀਤਾ ਆ।
ਕੁਆਲਿਟੀ 'ਚ ਤੇ ਕੁਆਲਿਟੀ ਠੀਕ ਆਈ ਹੈ ਮੈਡਮ?
ਹਾਂਜੀ।
ਕੁਆਲਿਟੀ ਠੀਕ ਆਈ ਹੈ, ਕਿਵੇਂ ਆਈ?
ਹਾਂਜੀ, ਕੁਆਲਿਟੀ ਸਹੀ ਹੈ।
ਤੇ ਮੈਮ, ਜਿਵੇਂ ਹੁਣ ਸ਼ਹਿਰ ਦੇ ਵਿੱਚ ਆਏ ਹੋ, ਲੋਕਾਂ ਨੂੰ ਤੁਸੀਂ ਕੀ ਅਪੀਲ ਕਰਨਾ ਚਾਹੁੰਦੇ ਹੋ?
ਸਾਡੀ ਤਾਂ ਇਹੀ ਅਪੀਲ ਆ ਵੀ ਇਹ ਦੁਕਾਨਾਂ ਤੁਸੀਂ ਖੋਲ੍ਹ ਕੇ ਰੱਖੋ ਤਾਂ ਕਿ ਤੁਹਾਨੂੰ ਅਸੀਂ ਜਾਗਰੂਕ ਕਰ ਸਕੀਏ ਆਪਣੇ ਖਾਣ ਪੀਣ ਸੰਬੰਧੀ। ਸਾਫ਼ ਸੁਥਰਾ ਸਮਾਨ ਰੱਖਣ, ਐਕਸਪਾਇਰੀ ਚੀਜ਼ਾਂ ਲਈ, ਜੋ ਐਕਸਪਾਇਰ ਚੀਜ਼ਾਂ ਮਤਲਬ ਉਹ ਸੇਲ ਨਹੀਂ ਕਰਨੀਆਂ ਹੈਗੀਆਂ, ਉਹਦੇ ਬਾਰੇ ਸਾਰਾ ਮਤਲਬ ਸਾਰਾ ਅਸੀਂ ਇੰਸਟਰਕਸ਼ਨ ਦਿੰਦੇ ਹਾਂ ਉਹਨਾਂ ਨੂੰ, ਉਹ ਫੋਲੋ ਕਰਨ। ਜੇ ਉਹ ਦੁਕਾਨਾਂ ਖੋਲ੍ਹਣਗੇ ਤਾਂ ਹੀ ਉਹਨਾਂ ਨੂੰ ਪਤਾ ਲੱਗੇਗਾ।
ਮੈਮ, ਪਿੰਡਾਂ ਦੇ ਵਿੱਚ ਦੇਖਣ ਨੂੰ ਮਿਲਦਾ ਹੈ ਕਿ ਐਕਸਪਾਇਰੀ ਪ੍ਰੋਡਕਟਸ ਬਹੁਤ ਵਿਕਦੇ ਨੇ, ਖੁੱਲ੍ਹੇਆਮ ਵਿਕਦੇ ਨੇ, ਉਹਨਾਂ ਦੇ ਨਕੇਲ ਕਿਵੇਂ ਕੱਸੋਗੇ?
ਹਾਂਜੀ। ਨਹੀਂ, ਮਤਲਬ ਉਹ ਇੱਦਾਂ ਖੁੱਲ੍ਹੀਆਂ ਚੀਜ਼ਾਂ ਨਹੀਂ ਨਾ ਸੇਲ ਕਰ ਸਕਦੇ, ਐਕਸਪਾਇਰੀ ਤਾਂ ਉਹ 'ਤੇ ਲਿਖਿਆ ਹੁੰਦਾ ਵਾ।
ਹਾਂਜੀ।
ਅਤੇ ਉਹ ਬਾਕੀ ਜਨਤਾ ਨੂੰ ਵੀ ਅਪੀਲ ਆ ਵੀ ਉਹ ਜੋ ਵੀ ਚੀਜ਼ ਖਰੀਦਦੇ ਆ, ਦੇਖ ਕੇ ਖਰੀਦਣ, ਕੋਈ ਵੀ ਐਕਸਪਾਇਰੀ ਚੀਜ਼ ਨਾ ਖਰੀਦਣ, ਪਹਿਲਾਂ ਉਹਦੀ ਡੇਟ ਦੇਖਣ ਤਾਂ ਲੈਣ ਉਹ ਚੀਜ਼।
ਠੀਕ।